ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਂ ਜੀ ਮੇਰਾ ਪ੍ਰਦੀਪ ਸਿੰਘ ਹੈ, ਪਿੰਡ ਕੱਕੇਪੁਰ ਹੈ ਜੀ ਮੇਰਾ, ਪਟਿਆਲਾ ਜ਼ਿਲ੍ਹੇ 'ਚ ਪਿੰਡ ਪੈਂਦਾ ਜੀ ਇਹ ਪਿੰਡ।
ਇਸ ਓਕੇ ਜੀ।
ਹਾਂਜੀ।
ਵੀਰ ਜੀ, ਬੋਡੀ ਸਰਵਿਸ ਯੂਜ਼ ਕਰਨ ਤੋਂ ਪਹਿਲਾਂ ਕੀ ਕੀ ਦਿੱਕਤ ਸੀ ਤੁਹਾਨੂੰ?
ਮੇਰਾ ਜੀ ਬੀਪੀ ਵੱਧਦਾ ਸੀ ਜੀ।
ਓਕੇ ਜੀ। ਕਦੋਂ ਤੋਂ ਵੱਧ ਰਿਹਾ ਸੀ ਬੀਪੀ ਤੁਹਾਡਾ?
ਲਗਭਗ ਦੋ ਹਜ਼ਾਰ ਇੱਕੀ ਤੋਂ ਜੀ।
ਓਕੇ, ਦੋ ਹਜ਼ਾਰ ਇੱਕੀ ਤੋਂ ਵੱਧ ਰਿਹਾ ਸੀ।
ਹਾਂ, ਮਤਲਬ ਦੋ ਤਿੰਨ ਸਾਲ ਹੋ ਗਏ ਸੀ ਜੀ ਵੱਧਦੇ ਨੂੰ ਜੀ।
ਓਕੇ।
ਹਾਂਜੀ।
ਸਰਵਿਸ ਪੈਕ ਕਦੋਂ ਯੂਜ਼ ਕੀਤਾ ਤੁਸੀਂ ਨੇ?
ਹਾਂ, ਪਿਛਲੇ ਦੋ ਮਹੀਨੇ ਪਹਿਲਾਂ ਕੀਤਾ ਜੀ।
ਮਤਲਬ ਗਿਆਰ੍ਹਵੇਂ ਮਹੀਨੇ ਚ ਤੇਈ ਚ, ਹੈ ਨਾ ਜੀ?
ਹਾਂਜੀ ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ ਜੀ।
ਓਕੇ। ਤੇ ਯੂਜ਼ ਤੁਸੀਂ ਦੇਖ ਵੀਡੀਓ ਮੇਰੀਆਂ ਕਾਫੀ ਟਾਈਮ ਤੋਂ ਦੇਖ ਰਹੇ ਸੀ ਨਾ?
ਵੀਡੀਓ ਹਾਂਜੀ, ਪਹਿਲਾਂ ਤੋਂ ਦੇਖਦਾ ਸੀ।
ਅੱਠ ਕੁ ਮਹੀਨਿਆਂ ਤੋਂ ਹੌਲੀ ਹੌਲੀ ਫੇਥ ਬਣਿਆ ਤੁਹਾਡਾ।
ਲਗਭਗ। ਬਿਲਕੁਲ ਜੀ, ਬਿਲਕੁਲ।
ਓਕੇ। ਜਿਵੇਂ ਹੁਣ ਤੁਸੀਂ ਪੀਤਾ ਹਨਾ ਸਰਵਿਸ ਪੈਕ, ਪੰਜਾਹ ਦਿਨ ਕੰਪਲੀਟ ਕਰ ਲਿਆ, ਤਾਂ ਹੁਣ ਕਿਵੇਂ ਬੀਪੀ ਦਾ ਕਿਵੇਂ ਆ ਸਿਸਟਮ?
ਜੀ ਜੀ। ਜਿਵੇਂ ਜੀ ਇਹ ਆਪਣੇ ਸਰਵਿਸ ਪੈਕ ਦਾ, ਬੋਡੀ ਸਰਵਿਸ ਪੈਕ ਦਾ ਅੱਧਾ ਹੀ ਕੋਰਸ ਕਰਿਆ ਜੀ ਮੈਂ। ਅੱਧਾ ਕੋਰਸ ਕਰਨ ਤੋਂ ਬਾਅਦ ਬੀਪੀ ਮੇਰਾ ਬਿਲਕੁਲ ਓਕੇ ਹੈ ਜੀ।
ਮਤਲਬ ਪੱਚੀ ਦਿਨਾਂ ਚ ਕਲੀਅਰ ਹੋ ਗਿਆ ਜੀ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਓਕੇ। ਮੁੜ ਕੇ ਬੀਪੀ ਦੀ ਦਿੱਕਤ ਨਹੀਂ ਆਈ?
ਹਾਂਜੀ, ਬੀਪੀ ਦੀ ਮੈਨੂੰ ਇਸ ਸਮੇਂ ਕੋਈ ਸਮੱਸਿਆ ਨਹੀਂ ਹੈਗੀ ਜੀ।
ਓਕੇ।
ਹਾਂਜੀ ਹਾਂਜੀ।
ਮੰਨ ਲਓ ਬੀਪੀ ਦੀ ਬਈ ਪ੍ਰੋਬਲਮ ਬਹੁਤ ਜ਼ਿਆਦਾ ਆ ਲੋਕਾਂ ਨੂੰ, ਹਨਾ? ਕਿਉਂਕਿ ਤੁਸੀਂ ਵੀ ਸੋਚਦੇ ਹੋਵੋਗੇ ਵੀ ਕਿਵੇਂ ਠੀਕ ਹੋ ਜਾਊਗਾ ਬੀਪੀ ਸਰਵਿਸ ਪੈਕ ਨਾਲ, ਹਨਾ?
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਜਦੋਂ ਆਪਣੀ ਗੱਲ ਹੁੰਦੀ ਸੀ, ਲੱਖਾਂ ਹੀ ਲੋਕ ਤੁਹਾਡੀ ਸੋਸ਼ਲ ਮੀਡੀਆ ਤੇ ਵੀਡੀਓ ਦੇਖਣਗੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਬਿਲਕੁਲ ਜੀ। ਜੀ। ਸੁਨੇਹਾ ਜੀ ਬਸ ਇਹੀ ਦੇਣਾ ਚਾਹਾਂਗੇ ਜੀ, ਇਹ ਜਿਹੜਾ ਬੋਡੀ ਸਰਵਿਸ ਪੈਕ ਹੈ ਇੱਕ ਵਧੀਆ ਪ੍ਰੋਡਕਟ ਨੇ ਜੀ। ਇਹਦਾ ਕੋਈ ਸਾਈਡ ਇਫੈਕਟ ਨਹੀਂ ਕਿਸੇ ਤਰ੍ਹਾਂ ਦਾ ਜੀ। ਇਸ ਇਹ ਯੂਜ਼ ਕਰਨ ਤੋਂ ਬਾਅਦ ਮੇਰਾ ਜਿਹੜਾ ਬੀਪੀ ਹੈ ਬਿਲਕੁਲ ਕੰਟਰੋਲ ਹੈ ਜੀ, ਤੇ ਇਸ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਬੁਰਾ ਪ੍ਰਭਾਵ ਨਹੀਂ ਹੈਗਾ ਜੀ ਬੋਡੀ ਤੇ। ਬਹੁਤ ਸਾਰੀ ਦਵਾਈਆਂ ਹੁੰਦੀਆਂ ਨੇ ਜਿਨ੍ਹਾਂ ਦੇ ਇੱਕ ਵਾਰ ਠੀਕ ਤਾਂ ਕਰ ਦਿੰਦੀਆਂ ਨੇ ਜੀ, ਪਰ ਉਸ ਤੋਂ ਬਾਅਦ ਉਹਦਾ ਕੋਈ ਨਾ ਕੋਈ ਬੁਰਾ ਪ੍ਰਭਾਵ ਪੈਂਦਾ ਬਾਅਦ ਦੇ ਵਿੱਚੋਂ।
ਬਿਲਕੁਲ ਜੀ।
ਪਰ ਬੋਡੀ ਸਰਵਿਸ ਪੈਕ ਦਾ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਜਿਵੇਂ ਮੈਨੂੰ ਹੁਣ ਇਹ ਹਜੇ ਹਾਫ ਹੀ ਲਿਆ ਸੀ ਜੀ, ਉਸ ਤੋਂ ਦਿਨਾਂ ਕਾਫੀ ਦਿਨਾਂ ਦਾ ਗੈਪ ਹੋ ਗਿਆ।
ਹੂੰ ਪੰਜਾਹ ਦਿਨ ਯੂਜ਼ ਕਰਨ ਤੋਂ ਬਾਅਦ ਤੁਸੀਂ ਯੂਜ਼ ਕੀਤਾ ਵੀ ਨਹੀਂ ਦੂਜਾ ਹਲੇ, ਹਨਾ?
ਬਾਅਦ ਦੇ ਨਹੀਂ, ਦੂਜਾ ਸੈਕਿੰਡ ਜਿਹੜਾ ਪੈਕ ਸੀ, ਹਾਫ ਪੈਕ ਜੀ, ਬਿਲਕੁਲ।
ਹੁਣ ਸਟਾਰਟ ਕਰਨਾ ਹਲੇ। ਹੂੰ
ਉਹ ਮੈਨੂੰ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਈ ਜੀ, ਤੇ ਮੇਰਾ ਜਿਹੜਾ ਬੀਪੀ ਹੈ ਠੀਕ ਹੈ ਜੀ ਉਸ ਤੋਂ ਬਾਅਦ।
ਓਕੇ। ਮਤਲਬ ਪੱਚੀ ਤੀਹ ਦਿਨ ਤਾਂ ਬੰਦ ਕਰੇ ਨੂੰ ਵੀ ਹੋ ਗਏ ਤੁਹਾਨੂੰ।
ਜ਼ਿਆਦਾ ਹੀ ਹੋ ਗਿਆ ਜੀ ਉਸ ਤੋਂ।
ਓਕੇ ਓਕੇ ਓਕੇ।
ਜੀ ਜੀ।
ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਤੁਹਾਡਾ ਤੁਹਾਡੇ ਬੋਲਣ ਨਾਲ ਕਿਸੇ ਪਰਿਵਾਰ ਦੀ ਜ਼ਿੰਦਗੀ ਬਚ ਸਕਦੀ ਹੈ।
ਜੀ, ਧੰਨਵਾਦ।
thank you ਜੀ।